Waiting till the morning comes my bed. I just wanna be alone to feel free tonight. Told you so many times, don't wanna look back. Do I break your heart? What I feel inside, it burns me out. Isn't she wonder how I leave you? There's no tears, tears, my love, humble cries.
ਜਿੱਦਾਂ ਕਿ ਤੁਸੀਂ ਦੇਖ ਚੁੱਕੇ ਹੋ, ਦੀਵਾਲੀ ਦੀਆਂ ਤਿਆਰੀਆਂ ਹੋ ਚੁੱਕੀਆਂ। ਦੀਵਾਲੀ ਦੀਆਂ ਆਪਾਂ ਤਿਆਰੀਆਂ ਕਰ ਲਈਆਂ ਸਾਰੀਆਂ। ਤੇ ਮੈਂ ਕਈ ਵਾਰ ਭੁੱਲ ਜਾਂਦਾ, ਜਾਗਰਣ ਨੂੰ ਜਾਗਰਣ ਦੇ ਕੰਮ ਕਰਕੇ ਨਾ ਉੱਦਾਂ ਹੀ ਬੋਲਣ ਲੱਗ ਜਾਂਦਾ। ਸਿੰਪਲ ਤਰੀਕੇ ਨਾਲ ਗੱਲ ਕਰਦੇ ਆਪਾਂ ਦੁਬਾਰਾ ਤੋਂ, ਜਿਵੇਂ ਪਹਿਲਾਂ ਕਰਦੇ ਸੀਗੇ। ਤੇ ਵਲੌਗ ਮੈਂ ਜਾਣਦਾ ਕਾਫੀ ਚਿਰ ਹੋ ਗਿਆ ਵਲੌਗ ਨਹੀਂ ਪਾਇਆ, ਤੇ ਹੌਲੀ ਹੌਲੀ ਮੈਨੇਜ ਕਰਨ ਦੀ ਕੋਸ਼ਿਸ਼ ਕਰਦੇ ਪਏ ਹਾਂ। ਤੁਹਾਨੂੰ ਸਾਰਿਆਂ ਨੂੰ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ। ਸੋ ਲਾਈਕ, ਸ਼ੇਅਰ, ਕਮੈਂਟ ਤੇ ਫੋਲੋ ਜਲਦੀ ਜਲਦੀ ਕਰ ਲਓ ਜਿੰਨੇ ਨਹੀਂ। ਇਹ ਤਾਂ ਤਿਆਰ ਹੋ ਕੇ ਬਹਿ ਗਈ ਆ ਤੇ ਆਪਾਂ ਹਜੇ ਤਿਆਰ ਹੋਣੇ ਰਹਿੰਦੇ ਆ। ਤੇ ਤਿਆਰ ਹੋਣ ਲਈ ਆਪਾਂ ਨੂੰ ਕੀ ਕਰਨਾ ਪੈਣਾ? ਜਾਦੂ ਕਰਨਾ ਪੈਣਾ। ਉਹ ਜਾਦੂ ਕਿਹੜਾ, ਉਹ ਤੁਹਾਨੂੰ ਦਿਖਾਉਨੇ ਆ। ਇੱਕ ਕੋ ਇੱਕ ਦੋ ਤਿੰਨ। ਦੇਖਿਆ, ਇੱਕ ਵਾਰੀ ਚ ਚੇਂਜ ਹੋ ਗਿਆ ਨਾ। ਇਹ ਜਾਦੂ ਹੁੰਦਾ, ਜਾਦੂ ਨਾਲ ਚੇਂਜ ਕਰੀਦਾ ਮਿੰਟਾਂ 'ਚ ਹੀ। ਮਿੰਟਾਂ ਸਕਿੰਟਾਂ ਚੇਂਜ ਹੋ ਗਿਆ ਨਾ ਕੰਮ। ਆਊਟਰ ਲੁੱਕ ਜੇ ਸੈੱਟ ਲੱਗਿਆ ਤਾਂ ਦੱਸਿਓ, ਵੈਸੇ ਤਾਂ ਵਾਲ ਛੇਤੀ ਕਿਤੇ ਰੱਖੇ ਦੇ ਨਹੀਂ। ਤੇ ਦਿਖਾਉਂਦੇ ਹਾਂ ਅੱਗੇ ਦਾ ਪ੍ਰੋਗਰਾਮ ਕੀ ਹੈ। ਉੱਤੇ ਜਾ ਕੇ ਚਲਾਉਂਦੇ ਹਾਂ ਪਟਾਕੇ, ਪਹਿਲਾਂ ਜਾਂਦੇ ਹਾਂ ਮੰਦਰ, ਠੀਕ ਹੈ। ਜ਼ਿਆਦਾ ਵਿਊ ਤੁਹਾਨੂੰ ਸਾਰਿਆਂ ਨੂੰ ਦਿਖਾ ਨਹੀਂ ਸਕੇ ਕਿਉਂਕਿ ਗੁਰਦੁਆਰੇ ਗਏ ਨਹੀਂ ਸੀਗੇ। ਹੁਣ ਜਾ ਕੇ ਲੈ ਕੇ ਆਏ ਆਪਾਂ ਬਰਗਰ ਤੇ ਪਕੌੜੇ ਪਕੌੜੇ ਵਗੈਰਾ ਜੋ ਵੀ ਕੁਛ ਇਹ ਕੁਛ ਲਿਆਂਦਾ ਸੀਗਾ। ਤੇ ਉੱਪਰ ਜਾਂਦੇ ਆ, ਦੇਖਦੇ ਆ ਮਾਹੌਲ। ਸਾਰੇ ਪਟਾਕੇ ਵਿਹਲੇ, ਸਾਰੇ ਪਟਾਕੇ ਵਿਹਲੇ ਹੋ ਚੁੱਕੇ ਆ।
ਆ ਗਿੰਦੀ ਗੱਲ ਸੁਣ, ਗਿੰਦੀ ਓਏ ਗੱਲ ਸੁਣੀ।
ਲਾਈਟਾਂ ਲੱਗੀਆਂ ਹੋਈਆਂ ਗੁਰਦੁਆਰੇ ਦੀਆਂ।
ਮੈਂ ਕਿਹਾ ਮੇਰੇ ਕੋਲ ਲਈ ਇਹ ਕਹਿੰਦਾ
ਸਾਰੀ ਦੀਵਾਲੀ ਦੇ ਵਿੱਚ ਪਟਾਕਿਆਂ ਦਾ ਮਾਹੌਲ ਬਣਿਆ ਹੋਇਆ ਕਾਫੀ। ਦੀਵਾਲੀ ਦੇ ਬਹੁਤ ਘੈਂਟ ਘੈਂਟ ਪਟਾਕੇ ਚੱਲੀ ਜਾਂਦੇ ਪਏ ਆ। ਦੀਵਾਲੀ ਦਾ ਮਾਹੌਲ ਸ਼ੌਲ ਬਣਿਆ ਹੋਇਆ ਪੂਰਾ। ਆ ਲਾਈਟਾਂ ਦੇਖ ਰਹੇ ਆ, ਇਹ ਗੁਰਦੁਆਰਾ ਸਾਹਿਬ ਤੋਂ ਲਾਈਟਾਂ ਆ ਰਹੀਆਂ ਨੇ ਇੱਥੋਂ, ਤੇ ਕਾਫੀ ਜ਼ਿਆਦਾ ਮਾਹੌਲ ਬਣਿਆ ਹੋਇਆ ਹੁਣ ਤਾਂ ਅੱਜ ਦਾ। ਤੇ ਸਾਡਾ ਠਾਠਾ ਦਾ ਸ਼ੌਕੀਨ, ਠਾਠਾ ਦਾ ਸ਼ੌਕੀਨ ਠਾਠਾ ਭਾਲਦਾ। ਹਲ ਆਵੇ ਐ ਨਾ ਰੱਖ, ਆਪੇ ਫਿਰ ਚੱਕੂਗਾ। ਚੱਕੋ, ਮਾਰੋ, ਹਾਂ ਚਾਕ, ਹਾਂ
ਠਾ ਕਰ ਦੋ, ਠਾ।
ਠਾ ਕਰ ਦੋ ਯਾ
ਸਾਰੇ ਆਗੇ।
ਠਾ ਠਾ। ਇਹਨੂੰ ਨਾ ਇੱਕ ਇੱਕ ਕਰਕੇ ਇਕੱਠੇ ਕਰਕੇ ਦੇਣੇ ਪੈਣੇ ਹੁਣ ਫੇਰ ਦੁਬਾਰਾ ਤੋਂ ਕਿ ਕਿਹੜੇ ਕਿੱਧਰ ਆ ਕਿੱਧਰ ਨਹੀਂ। ਇਹ ਤਾਂ ਬਚ ਹੀ ਜਾਂਦੇ ਆ ਅੱਧੋ ਵੱਧ। ਇੱਕ ਲੜੀ ਨਿਕਲ ਆਉਣੀ ਪੂਰੀ ਦੀ ਪੂਰੀ, ਤਿੰਨ ਚਾਰ ਪੈਕਟ ਨਿਕਲ ਆਉਣੇ ਵਿੱਚੋਂ ਐ ਜੇ ਇਕੱਠੇ ਕੀਤੇ ਵੀ ਚੱਕ ਲਾ, ਕਾਫੀ ਬਚੇ ਬਚੇ ਨਿਕਲੇ ਹੁੰਦੇ ਆ।
ਕਿੰਨੀਆਂ ਜੰਡੋਲਾਂ ਹੋ ਗਏ ਸੇਮ ਸੇਮ।
ਆਵੇ ਠਾ ਠਾ।
ਚਾਰ ਜੰਡੋਲਾਂ ਇਕੱਠੀਆਂ ਹੋ ਗਈਆਂ।
ਕਿੱਧਰ ਗਈਆਂ ਪੈਨਸਲਾਂ? ਕਿੱਧਰ ਗਈਆਂ ਪੈਨਸਲ? ਵੀ ਨਹੀਂ ਦੀਂਦੀ ਪਈ।
ਇਹਦੀ ਵਾਰੀ ਆਉਣ ਲੱਗੀ ਆ,
ਇਹ ਪੈਨਸਲ ਥੋੜੀ ਆ।
ਇਹ ਚਲਾਵਾਂਗੇ।
ਲਾਤੀਆਂ ਦੂਸਰੀਆਂ।
ਇਹ ਕਿੰਨੇ ਦਾ ਆ? ਓਹੋ, ਪੈਨਸਲਾਂ, ਸੀਟੀਆਂ ਸੂਟੀਆਂ ਕਈ ਵਾਰੀ ਬਣਾ ਚੁੱਕਾ, ਇਹ ਦੋ ਵਾਰੀ ਮਟਾਤਾ ਇਹਨਾਂ ਨੇ।
ਇਹਨੇ ਘਟਿਆ ਵਾ।
ਕਰੀਏ। ਇਹ ਨਹੀਂ ਚਾਹੁੰਦੇ ਮਾ- ਮਾਤਾ ਲక్ష్ਮੀ ਘਰੇ ਆਵੇ। ਇਹ ਵਾਰੀ ਵਾਰੀ ਇਹ ਵਾਰਾ ਵਾਰੀ ਵਾਰੀ ਖਰਾਬ ਕਰਨ ਤੇ ਇਹਨਾਂ ਦਾ ਲੱਕ ਬੰਨਿਆ ਹੋਇਆ। ਹੂੰ।
ਮਿੰਟਾਂ 'ਚ ਆਪਾਂ ਸਹੀ ਕਰਤੇ ਪੈਰ। ਆ ਵੇ, ਹੁਣ ਇਹ ਨਹਾ ਧੋ ਕੇ ਤਿਆਰ ਹੋਏ ਪਏ ਆਪਦਾ, ਤੇ ਆਪਾਂ ਵੀ ਨਾਈਟ ਸੂਟ ਚ ਆਉਂਦੇ ਆ। ਤੇ ਨਾਈਟ ਸੂਟ 'ਚ ਵੀ ਆਉਣ ਵਾਸਤੇ ਆਪਾਂ ਨੂੰ ਇੱਕ ਚੀਜ਼ ਕਰਨੀ ਪੈਣੀ ਹੈ। ਕੀ ਕਰਨੀ ਪੈਣੀ ਹੈ ਉਹ ਤਾਂ ਤਾਂ ਤੁਸੀਂ ਜਾਣਦੇ ਆ। ਆਪਾਂ ਆਹ ਬਣਾਇਆ ਸੀ, ਸੋਹਣਾ ਬਣ ਗਿਆ ਨਾ। ਤਾਂ ਨਿੱਕੇ ਨਿੱਕੇ ਡਿਜ਼ਾਈਨ ਕਰਨ ਨੂੰ ਬਹੁਤ ਟਾਈਮ ਲੱਗ ਗਿਆ ਇਹਨਾਂ ਚੀਜ਼ਾਂ ਤੇ। ਆਪਾਂ ਤੇ ਚਲੋ ਫਿਰ ਆਪਾਂ ਜਲਦੀ ਤੋਂ ਜਲਦੀ ਆ ਜਾਂਦੇ ਨਾਈਟ ਸੂਟ ਦੇ ਵਿੱਚ, ਠੀਕ ਹੈ? ਤੇ ਤੁਹਾਨੂੰ ਪਤਾ ਹੀ ਆਪਾਂ ਕੀ ਕਰਨਾ। One two three.